ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਾਹਮਣੇ ਬਹੁਤ ਹੀ ਅੱਛਾ ਸ਼ਬਦ ਵਿਚਾਰ ਸ਼ਬਦ ਲੈ ਕੇ ਆਈ ਹਾਂ। ਬੜੇ ਧਿਆਨ ਨਾਲ ਸੁਣਿਓ ਜੀ। ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ। ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ, ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ, ਕਣ ਕਣ ਵਿੱਚ ਰਮਿਆ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ। ਰਿਜ਼ਕ ਦੇਵੇਂ ਰੁਜ਼ਗਾਰ ਵੀ ਦੇਵੇਂ, ਰਿਜ਼ਕ ਦੇਵੇਂ ਰੁਜ਼ਗਾਰ ਵੀ ਦੇਵੇਂ, ਪੱਥਰਾਂ ਵਿੱਚ ਪਾਲੇ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ। ਨੌ ਦਵਾਰੇ ਕਾਇਆ ਚਰਖਾ, ਨੌ ਦਵਾਰੇ ਕਾਇਆ ਚਰਖਾ, ਕਰ ਦਸਵੇਂ ਕਰੇ ਕੂੰ ਕੂੰ ਦਾਤਿਆ, ਤੇਰੀਆਂ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ। ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ, ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ, ਜਲ ਵਿੱਚ ਤੂੰ ਹੈ, ਥਲ ਵਿੱਚ ਤੂੰ ਹੈ, ਕਣ ਕਣ ਵਿੱਚ ਰਮਿਆ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ ਦਾਤਿਆ, ਤੇਰੀਆਂ ਹੀ ਸਿਫਤਾਂ ਚ ਤੂੰ।